ਯੋਗੀ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ। ਬੋਲੇ ਸੋ ਨਿਹਾਲ। ਬੀਜੇਪੀ ਦੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਬੋਲੇ ਸੋ ਨਿਹਾਲ।
ਓਏ ਆ ਜਾ ਫੇਰ ਉਹ ਮੋਦੀ ਉੱਠ ਪਏ, ਫਿਰ ਮਾਰ ਛੱਤਰ, ਮਾਰੋ ਛੱਤਰ। ਉਹ ਨਾ ਕਰਦੀ ਤੇ ਉਹਨਾਂ ਦਰਾਉਣਾ ਇੱਥੇ ਭਾਰ ਹੈ।
ਅੱਜ ਆਪਾਂ ਪਿੰਡ ਕੋਟਲੇ ਗੁੱਜਰਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਹੱਕ ਦੇ ਵਿੱਚ, ਕਿਸਾਨਾਂ ਦੇ ਹੱਕ ਵਿੱਚ, ਮਜ਼ਦੂਰਾਂ ਦੇ ਹੱਕ ਵਿੱਚ, ਜਿੱਥੇ ਮੋਦੀ ਸਰਕਾਰ ਆਪਣੇ ਕਿਸਾਨ ਜੋ ਹੱਕ ਮੰਗ ਰਹੇ ਨੇ, ਉੱਥੇ ਜਿੱਥੇ ਅੜੀ ਹੋਈ ਆ, ਉਹਦੀ ਧੌਣ ਚੋਂ ਕਿੱਲਾ ਕੱਢਣ ਵਾਸਤੇ ਆਪਾਂ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਤੇਰੇ।